ਆ ਦੇਖੋ ਬਾਈ, ਸਾਡੀਆਂ ਬੇੜਾਂ ਵੱਟੀਆਂ ਵੀ ਆ ਲਾਲੀ, ਆ ਆਪਣੀਆਂ ਬੇੜਾਂ ਵੱਟੀਆਂ ਵੀ ਆ, ਆਹ ਵੱਟੀਆਂ ਵੀ ਡਿੰਪੇ ਆਚੇ ਦੀਆਂ ਬੇੜਾਂ।
ਨਾ ਚੰਗਾ ਹੈ ਕਰ ਬੇੜ। ਆ ਬੇੜ ਦੇਖੋ।
ਆ ਬਾਈ ਮੁੰਡਾ ਮਾਸੀ ਦੇ ਨੇ ਅੱਜ ਵੱਟ ਕੱਢੇ ਪਏ ਆ ਪੂਰੇ ਕੰਮ ਵਾਲੇ।
ਮੈਂ ਬਹੁਤ ਡਰਦਾ ਹੁੰਦਾ ਤਾਂ ਗੰਨਿਆਂ ਤੇ ਤਾਂ ਵੀ ਹਨਾ ਵੀ ਇਹਦੇ ਆਹ ਪੱਛ ਜੇ ਵੱਜੂਗੇ ਹਨਾ।
ਹਾਂ
ਮੈਂ ਕੱਲ ਮਾਮੇ ਨੂੰ ਵੀ ਕਹਿ ਕੇ ਆਇਆ, ਮੈਨੂੰ ਤਾਂ ਪਤਾ ਹੀ ਨਹੀਂ ਵੀ ਇੰਨਾ ਸੋਹਣਾ ਕੰਮ ਆ ਇਹ, ਦਸਤਾਨੇ ਮਿਲੇ ਵੇ ਆ, ਨਜ਼ਾਰਾ ਆਇਆ ਪਿਆ।
ਹਾਂ, ਨਜ਼ਾਰਾ ਆਇਆ ਪਿਆ।
ਧੁੱਪ ਦੇਖੋ ਕਿੰਨੀ ਖਿੜੀ ਪਈ ਆ, ਚਿੰਨੀ ਵੀ ਫੇਲ ਕਰਤੀ ਮਿੱਠੇ ਮਾਤਾ।
ਕਿਆ ਬਾਤ। ਚੀਨੀ ਫੇਲ ਕਰਤੀ।
ਆਹ ਦੇਖ ਲਓ ਮੂੰਹ ਦੇਖੋ ਕਿਹੜਾ ਚਿੜਦਾ ਦੇਖੋ, ਘੰਟਾ ਹੋ ਗਿਆ ਅਟਕਾਇਆ ਵਾ ਇਹ। ਇਹਦਾ ਭੱਜਦਾ ਹੀ ਬਹੁਤ ਆ, ਕਦੇ ਇੱਧਰ ਨੂੰ ਕੋਈ ਮਾਰੀ ਵੀ ਇਹਨੂੰ।
ਦਿਖਾਈ ਕਿੱਥੇ ਕਾ ਆ ਦੇਖ।
ਆਹ ਦੇਖ ਆਹ।
ਅੱਜ ਸ਼ਾਮ ਨੂੰ ਬਰਗਰ ਆ ਰਹੇ ਆ, ਬਰਗਰ ਆਉਣਗੇ।
ਹਾਂ, ਬਰਗਰਾਂ ਦੀ ਬਾਈ, ਬਰਗਰ ਆ ਰਹੇ ਆ।
ਮੁੱਕਰ ਨਹੀਂ ਰਿਹਾ ਇਹ ਚਾਚਾ, ਮੁੱਕਰ ਤਾਂ ਨਹੀਂ ਰਿਹਾ।
ਅਸੀਂ ਵੀਡੀਓ ਹਾਲੇ ਤੱਕ ਐਂਡ ਨਹੀਂ ਕਰਨੀ ਸੀ, ਵੀਡੀਓ ਰਾਤ ਨੂੰ ਐਂਡ ਕਰੂੰਗੇ ਬਰਗਰ ਦਿਖਾ ਕੇ।
ਬਰਗਰ ਦਿਖਾ ਕੇ ਫਿਕਰ ਨਾ ਕਰ।
ਅਸੀਂ ਮਾਮੇ ਤੱਕ ਪਹੁੰਚ ਕਰਨੀ ਆ ਬਾਈ। ਮਾਮੇ ਨੇ ਸਾਨੂੰ ਦਈ ਆ ਸਾਈ, ਮਾਲ ਵਾਲੇ ਮਾਮੇ ਨੂੰ, ਕਾਲੇ ਮਾਮੇ ਨੂੰ।
ਮਾਮੇ ਨੂੰ ਕਿਹੜੇ ਨੂੰ? ਮਾਲਾ ਵਾਲੇ ਨੂੰ। ਪਰ ਤੂੰ ਰੇਟ ਘੱਟ ਕਰਿਆ ਆ ਉੱਥੇ, ਰੇਟ ਘੱਟ ਕਰਿਆ, ਆਰਗੈਨਿਕ ਆ ਇਹ।
ਹੈ ਨਾ ਯਾਰ, ਫਿਰ ਵੀ ਮਾਮਾ ਯਾਰ।
ਟਰਾਲੀ ਮਸੋਂ ਲੱਭਦੀ ਆ।
ਟਰਾਲੀ ਤਾਂ ਦਿਖਦੀ ਬਾਈ। ਆਇਆ ਆਇਆ ਦਿਖੂਗੀ ਅੱਗੇ ਤਾਂ।
ਕਿਉਂ ਮੰਨਦਾ ਫਿਰ ਚਾਚਾ, ਵਾਅਦਿਆਂ ਦਾ ਪੱਕਾ ਨਿਕਲਿਆ ਕਿ ਨਹੀਂ ਨਿਕਲਿਆ? ਬੱਲਾ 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 ਬੱਲਾ, ਹਥਿਆਰ
ਤਾਂ ਹੀ ਸਕੂਟਰੀ ਵੱਜਦੀ ਆ।
Welcome back guys, Sat Sri ਅਕਾਲ ਸਾਰੇ ਵੀਰਾਂ ਨੂੰ ਜਿੰਨੇ ਵੀ ਆਪਣੇ ਮੈਂਬਰ ਵੀਡੀਓ ਦੇਖ ਰਹੇ ਆ।
Welcome back bro. Sat Sri ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਸਾਡੇ ਪੂਰੇ
ਕੰਮ 'ਚ ਸੁਧਾਰ ਹੌਲੀ ਹੌਲੀ ਆਉਂਦਾ, ਪਹਿਲੇ ਦਿਨ ਤਾਂ ਬੰਦੇ ਨੂੰ ਤਜਰਬਾ ਹੀ ਮਿਲਦਾ।
ਸਟਾਫ ਆਦਾ ਹੈ, ਪਹਿਲੇ ਦਿਨ ਤਜਰਬਾ ਵੀ ਹੁੰਦਾ ਹੈ।
ਅੱਜ ਹੁਣ ਸੂਬੜੇ ਪਹਿਲਾਂ ਵੱਟਣ ਕਾਤੇ ਲੱਗੇ?
ਪਹਿਲਾਂ ਵੱਟਣ ਤਾਂ ਲੱਗ ਗਏ, ਇੱਕ ਤਾਂ ਇਹ ਜਦ ਨੂੰ ਆਪਾਂ ਨੇ ਭਰੀਆਂ ਪਾਉਣੀਆਂ, ਜਦ ਨੂੰ ਇਹ ਸੈੱਟ ਹੋ ਜਾਣਗੇ, ਕਹਿਣ ਦਾ ਮਕਸਦ ਖੁੱਲਣਗੇ ਨਹੀਂ, ਬਟਾ ਨਹੀਂ ਉਤਰਦਾ ਇਹਨਾਂ ਦਾ, ਨਹੀਂ ਤੱਤ ਭੜੱਤ ਜੇ ਪਾਏ ਵੇ ਹੁੰਨੇ ਆ।
ਹਾਂ, ਤੂੰ ਐਂ ਦੱਸ, ਉਨੇ ਰਾਤ ਸਾਲੇ ਉਹ ਨਹੀਂ ਕਰਨ ਚ ਭੰਗੜੇ ਪਏ ਆਪਣੇ ਛਿੱਲਣ ਛਲਾਈਏ ਚ, ਜਿੰਨੇ ਸਾਲੇ ਫਿਰ ਭਰੋਟੇ ਬੰਨਣ ਚ ਆਉਣੇ ਆ।
ਹਾਂ, ਪਰ ਤੂੰ ਤਾਂ ਬਚ ਗਿਆ ਤਾਂ,
ਥੋੜਾ ਜਿਹਾ ਕਿ ਬਚਿਆ ਹੈ ਇਹਨਾਂ ਤੂੰ ਚੱਕਣ ਚੱਕਣ ਚ
ਬਚ ਤਾਂ ਗਿਆ ਤਾਂ, ਪੂਰਾ ਹੀ ਬਚ ਗਿਆ ਤਾਂ ਯਾਰ। ਗੱਲ ਛੱਡ, ਜੇ ਦੇਖ ਕਹਿੰਦੇ ਨੇ ਹੁੰਦੇ ਹੁਣ ਵੱਢ ਤੇ ਘੜ ਤੇ ਗੰਨੇ, ਤੇ ਜਦ ਫਿਰ ਤਾਲੂਏ ਪਰ ਤਾਲੂਏ ਦੀ ਵਾਰੀ ਆਈ ਵੀ ਭਰੀ ਜਾਊਗੀ, ਐਨੇ ਤੂੰ ਕਹਿੰਦਾ ਹਾਂ ਹਮਨੇ ਸਰਹੰਦ ਨੂੰ ਜਾਣਾ।
ਨਹੀਂ। ਹਾਂ, ਜਦ ਤੱਕ ਕਹਿੰਦੇ 12 15 ਭਰੀਆਂ ਹੋਣੀਆਂ।
12 15 ਭਰੀਆਂ 40 ਤੀਆਂ।
ਹਾਂ
ਬੜੀਆਂ ਬੜੀਆਂ ਭਰੀਆਂ ਠੋਕ ਕੇ ਲੰਘ ਗਿਆ।
ਹਾਂ, ਤੈਂ ਪਾਤੀਆਂ ਭਰੀਆਂ ਬੜੀ।
ਨਹੀਂ, ਹਾਂ,
ਇੱਕ ਹੋਰ ਦਾ ਤਜਰਬਾ, ਹਾਂ, ਭਰੀ ਚੱਕਣੀ ਕੋਈ ਔਖੀ ਨਹੀਂ ਤੀ ਹੈਗੀ।
ਉਹ ਜਿਹੜੇ ਕੁੱਬ ਜੇ ਆ।
ਐਂ ਬਿੰਗੀ ਦੀ ਉਹਨੂੰ ਇੱਧਰ ਫੜ, ਐਂ ਖੜੀ ਕਰ, ਹੇਠਾਂ ਮੋਢਾ ਲਾ, ਚੱਲ ਮੇਰਾ ਭਾਈ ਆ।
ਹਾਂ, ਚਲੋ ਅੱਜ ਵਾਲੀ ਵੀਡੀਓ 'ਚ ਦਿਖਾਵਾਂਗੇ ਵੀ ਕਿਵੇਂ ਕਿਵੇਂ ਹੈ ਨਾ, ਮਤਲਬ ਚੱਲਦਾ ਭਾਗਾ ਚ।
ਹਾਂ, ਅੱਛਾ, ਇੱਕ ਉਹ ਆਉਂਦਾ ਉਧਰ ਘਰਾਂ ਗਿਆ, ਉਹ ਬਰਸੀਨ ਵੱਢਣ ਗਏ ਮੈਂ।
ਅੱਛਾ, ਉਹ ਬਰਸੀਨ ਵੱਢਣਗੇ ਵੀ ਔਰ ਗੋਗੀ ਹੈ ਨਾ।
ਹਾਂ ਹਾਂ, ਇੱਕ ਹੋਰ ਆ
ਤੇ ਲਾਲੀ ਕੱਲ ਨਾਨਕੇ ਚ ਘੁੰਮ ਕੇ ਆਇਆ। ਲਾਲੀ ਠੀਕ ਰਿਹਾ ਕੰਮ?
ਹਾਂ ਬਾਈ।
ਹਾਂ, ਤੇਰੀ ਵੀਡੀਓ ਦੇਖ ਲਈ, ਚਰਚਿਆਂ ਚ ਹੋਇਆ ਵਾ ਲਾਲੀ ਪੂਰਾ ਕਹਿੰਦਾ।
ਉਹ ਇੱਕ ਹੋਰ ਵੀ ਆ ਨਾ, ਕਿਆ ਨਾਮ ਲੈਂਦੇ ਆ, ਭਰੀਆਂ ਚੱਕਣ ਚ ਵੀ ਐ ਫਾਇਦਾ ਦਾ, ਕਹਿੰਦੇ ਵੀ ਹੇਠ ਮੋਢਾ ਜਾ ਲਾ, ਜਾ ਕੇ ਲੰਘ ਜਾ।
ਹਾਂ ਹੂੰ ਹੂੰ ਹਾਂ,
ਫਿਰ ਗਾਹਾਂ ਘਲਾੜੀ ਪਰ ਵੀ ਦੇਖੀ ਗੰਨਾ ਇੱਧਰ ਤੇ ਲਾਉਣਾ ਨਾ ਨਾ, ਇੱਧਰ ਤੇ ਲਾਉਣਾ, ਅੱਧਾ ਦੂਏ ਪਾਸੇ ਹੋਊਗਾ, ਜਿੱਧਰਲੇ ਪਾਸੇ ਨੂੰ ਉਹ ਨਿਕਲਦੀ ਆ ਖੋਹੀ, ਉੱਧਰਲੇ ਪਾਸੇ ਗੰਨਾ ਸਿੱਧਾ ਲਾਉਣਾ।
ਕਲਾੜੀ ਪਰ ਵੀ ਤਮਾਸ਼ੇ ਹੋਣੇ ਆ ਪੂਰੇ, ਘੁੰਮ ਕੇ ਸਾਡੇ ਨੇ ਪਰਲੇ ਪਾਸੇ ਹੋ ਜਾ ਕਰਨ। ਇੰਨੇ ਬਲ ਪਏ ਵੇ ਐਤਕੀ। ਚੱਲ ਕੋਈ ਨਹੀਂ, ਉਹ ਗੰਨਾ ਤਕੜਾ, ਗੰਨਾ ਤਕੜਾ।
ਇੰਨੇ ਵਾਲ ਪੈ ਗੰਨੇ ਦੇ, ਗੰਨਾ ਦਾ ਤਕੜਾ ਹੋਊ ਭਾਈ।
ਤੇ ਬਾਕੀ ਹਥਿਆਰ ਚੱਕੀਏ ਜੀ, ਹੁਣ ਹੋਈਏ ਕਾਇਮ। ਚਾਚਾ ਬੰਨੇ ਵੱਢਿਆ ਵਾ ਇੱਕ ਭਰੋਟਾ ਵੱਢਿਆ ਵਾ ਹਨਾ।
ਉੱਥੇ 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 ਉਧਰ ਨੂੰ ਜਾ।
ਐਂ ਕਰਕੇ ਜਦੇ ਜਦੇ ਐਂ ਕਰਕੇ ਐਂ ਹੋ ਗਿਆ।
ਸਪੀਡ ਬ੍ਰੇਕਰ ਵੱਜਿਆ, ਸਪੀਡ ਬ੍ਰੇਕਰ ਆ ਗਿਆ। ਉਹ ਠੀਕ ਹੈ।
ਲਓ ਜੀ, ਭਾਗਾ ਚਾਚਾ ਪਹੁੰਚ ਚੁੱਕਿਆ ਹੈ ਤੇ ਸਵੇਰ ਦੇ 8 8:30 ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਸਵਾਗਤ ਕਰਦੇ ਹਾਂ ਉਹ ਬੁੱਗੇ, ਅਸੀਂ ਬੇੜਾਂ ਵੱਟਤੀਆਂ।
ਕਿਆ ਕਿਆ ਕਰਕੇ ਆਏ ਪੁੱਛ ਲੈ।
ਤੁਸੀਂ ਤਾਂ ਮੈਨੂੰ ਪਤਾ ਤੁਸੀਂ ਕਰਕੇ ਆਏ ਕੰਮ ਕੋਈ।
ਅਸੀਂ ਕਿਆ ਕਰਕੇ ਆਏ ਆ?
ਇੱਕ ਤਾਂ ਉਹ ਸਕੂਟਰੀ ਦਾ ਉਹ ਭੰਨ ਕੇ ਆਏ ਆ। ਉਹ ਨਹੀਂ, ਸੌਰੀ, ਗਲਤੀ ਹੋ ਗਈ।
ਹਾਂ, ਮੋਟਰ ਜਿਹੜਾ ਮੱਕੀ ਭਰਤੀ।
ਕਹਿੰਦਾ ਕਿਆ ਕਰਕੇ ਆਇਆ ਮੈਂ? ਇੱਕ ਤਾਂ ਸਕੂਟਰੀ ਦਾ ਉਹ ਭੰਨ ਕੇ ਆਇਆ। ਨਹੀਂ, ਉਹ ਨਹੀਂ ਇੱਥੇ ਆਪਾਂ ਤੂੰ ਕਰਾ ਦੇਣੀ ਇੱਥੇ ਆਪਾਂ ਨੇ।
ਉਹ ਨਾ ਦੱਸ, ਇਹਦੇ ਤੂੰ ਕਰਾ ਦੇ। ਉਹ ਮੱਕੀ ਭਰਤੀ, ਮੱਕੀ ਭਰਤੀ, ਉਹ ਪਾਈਪ ਪਰਾਂ ਨੂੰ ਲਾਇਆ ਏ।
ਤੇ ਬੇੜਾਂ ਵੱਟਤੀਆਂ ਚਾਚਾ ਅੱਜ ਨਾ। ਸੁਣ ਲੈ, ਉਹ ਸੁਣ ਲੈ ਬਾਜੇ, ਚਾਹ ਪਾ ਦੇਣਾ ਪੂਰਾ ਕੀ ਹੈ।
ਚਾਹ ਤਾਂ ਭਰਦੀ ਹੋਰ।
ਉਹ ਦੇ ਲੈ ਇੱਧਰ, ਬੇੜਾਂ ਵੱਟਤੀਆਂ ਅੱਜ ਪਹਿਲਾਂ ਹੀ।
ਉਹ ਹਮਾਨਾ ਕਿੱਥੇ ਆ ਉਰੇ?
ਪਾਗੇ ਤੇਰੀ ਉਹੀ ਗੱਲ ਦੱਸਦੀ ਹੈ ਖਾਸੀਅਤ ਜਿਹੜੀ ਕਿਦਾਂ ਕਰੀ ਉਦਣ ਉੱਥੇ।
ਆ ਦੇਖੋ ਬਈ, ਸਾਡੀਆਂ ਬੇੜਾਂ ਵੱਟੀਆਂ ਵੀਆਂ। ਲਾਲੀ, ਆ ਆਪਣੀਆਂ ਬੇੜਾਂ ਵੱਟੀਆਂ ਵੀਆਂ। ਆਹ ਵੱਟੀਆਂ ਵੀ ਡਿੰਪੇ ਆਚੇ ਦੀਆਂ ਬੇੜਾਂ।
ਨਾ ਚੰਗਾ ਹੈ ਕਰ, ਬੇੜਾ ਗਿਣ ਲਾ।
ਆਹ ਵੱਟੀਆਂ ਵੀ ਡਿੰਪੇ ਆਚੇ ਇਹਨਾਂ ਦੀਆਂ ਬੇੜਾਂ।
ਨਹੀਂ ਨਹੀਂ, ਇਹ ਨਹੀਂ ਗੱਲ ਹੋ ਹੀ ਨਹੀਂ ਸਕਦੀ। ਇਹ ਦਿਲਪ੍ਰੀਤ ਦੀ ਬੇੜਾ।
ਉਹ ਆਪਣੀਆਂ ਬੇੜਾਂ ਦੀ ਵੀ ਸਫਾਈ ਦੇਖ ਲੈ ਲਾਲੀ।
ਪੁਰਾਣੇ ਬੰਦੇ ਦੇਖ ਲਓ ਤੇ ਨਵੇਂ ਬੰਦੇ ਦੇਖ ਲਓ।
ਚੰਗਾ ਤੁਹਾਨੂੰ ਐਂ ਦੱਸੋ, ਜੇ ਜਿੰਨੇ ਵੀ ਵੀਡੀਓ ਦੇਖਦੇ ਪੁਰਾਣੇ ਬੰਦੇ ਦੱਸ ਦਿਓ ਵੀ ਇਹਨਾਂ ਦੇ ਵਿੱਚੋਂ ਕਿਹੜੇ ਆ।
ਆਹ ਨਵੇਂ ਬੰਦਿਆਂ ਦੀਆਂ ਬੇੜਾਂ ਦੇਖ ਲਓ। ਨਵੇਂ ਬੰਦੇ ਅਸੀਂ ਆ, ਸਾਡਾ ਕੰਮ ਕਰਿਆ ਵਾ ਸਫਾਈ 'ਚ ਸੀਐਨਸੀ ਮਸ਼ੀਨਾਂ ਨਾਲ, ਪਲਾਜ਼ਮਾ ਮਸ਼ੀਨਾਂ ਨਾਲ।
ਸਾਰਾ ਕੰਮ ਕਰਿਆ ਬਾਈ ਸਫਾਈ ਚ ਹੌਲੀ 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 ਨਾਲੇ। ਹਾਂ,
ਉਹਦਾ ਅਗਲੇ ਨੇ ਆਪੇ ਦੱਸ ਦੇਣਾ, ਉਹਦਾ ਅਗਲੇ ਨੇ ਆਪੇ ਉਹ।
ਆਹ ਦੇਖ ਲਓ, ਇਹਨਾਂ ਨੇ ਥੋੜੇ ਛੈਣੀ ਨਾਲ ਗੰਦ ਪਾਇਆ ਵਾ। ਆਹ ਦੇਖੋ ਬਾਈ, ਬੇੜਾਂ ਵੱਟੀਆਂ ਵੀਆਂ।
ਹਾਂ, ਆਹ ਦੇਖ ਲੈ, ਝੂਠ ਛੱਡਦੀ ਆ ਮਸ਼ੀਨ।
ਆਹ ਦੇਖ ਲਓ, ਇਹਨਾਂ ਨੇ ਆਹ ਕੰਮ ਕਰਿਆ ਵਾ, ਥੋੜੇ ਛੈਣੀਆਂ ਵਾਲੇ ਆ ਇਹ ਬੰਦੇ।
ਆ ਬੇੜ ਦੇਖੋ ਸਾਡੀ, ਮੇਰੇ ਵਾਲੇ ਦੱਸੇ ਦੀ ਬੇੜ ਵੱਟੀ ਵੀ
ਆਹ ਦੇਖ ਲਓ ਸਾਡੀ ਬੇੜ। ਹਾਂ, ਹੁਣ ਤੋਂ ਹਾਂ ਬਸ ਆਪਣੇ ਨੰਬਰ ਬਣਾ ਲਓ ਝੂਠੇ। ਹੁਣ ਲਾਲੀ ਧੋਖਾ ਹੋ ਰਿਹਾ ਨਾ। ਹਾਂ, ਚੱਲ ਕੋਈ ਗੱਲ ਨੀ।
ਉਹਦਾ ਢੇਰ ਪਰ ਜਾਣਗੀਆਂ।
ਚਲੋ ਚੱਕੋ ਗੰਡਾਸੇ। ਬਾਈ ਮੁੰਡਾ ਮਾਸੀ ਦੇ ਨੇ ਅੱਜ ਵੱਟ ਕੱਢੇ ਪਏ ਆ ਪੂਰੇ ਕੰਮ ਵਾਲੇ। ਲਾਲੀ, ਗੰਨਾ ਧਿਆਨ ਨਾਲ ਫੜਿਆ ਕਰ, ਇਹ ਬਲ ਪਾ ਲੈਂਦਾ ਫਿਰ।
ਉਹ ਬੇਫਿਕਰ ਹੈ ਤੂੰ।
ਡਿੰਪਾ ਗਿਆ ਚ ਰੱਖੀ ਮੋਢੇ ਪਰ ਗੰਨੇ ਨੂੰ। ਇਹਦਾ ਕਲਾੜੀ ਚ ਲੱਗਿਆ ਵਾ, ਨਾਲ ਖਿੱਚ ਕੇ ਲਿਆ ਕਰੂਗਾ ਆਪਣੇ ਵਾਲਾ ਗੰਨਾ।
ਹੈ ਇੱਕ ਨੰਬਰ ਸਫਾਈ।
ਹਾਂ, ਇੱਕ ਨੰਬਰ ਆਇਆ ਨਾ ਪੂਰਾ। ਲੈ ਦੇਖਤਾ ਸੀ, ਸੱਪ ਮਾਂਗ ਸੀਰੀ ਚੱਕੀ ਫਿਰਦਾ ਗੰਨਾ।
ਹਾਂ,
ਗੰਨਾ ਕਿਵੇਂ, ਠੀਕ ਹੈ?
ਗੰਨਾ ਠੀਕ ਆ ਪਰ ਹੈ ਬਿੰਗਾ।
ਬਿੰਗਾ ਤਾਂ ਤਾਂ ਹੈ ਨਾ, ਫਿਰ ਆਪਾਂ ਬੰਨਿਆ ਨਹੀਂ ਤਾਂ।
ਚੱਲ ਕੋਈ ਨਾ।
ਕੱਦ ਕਾਠ ਚ ਤਾਂ ਚੰਗਾ। ਜਦ ਤੈਨੂੰ ਕਿਹਾ ਤਾਂ ਵੀ ਆ ਜਾ, ਤੈਨੂੰ ਫੋਨ ਕਰਿਆ ਤਾਂ ਬੱਲੋ ਮਾਜਰੇ।
ਜਦ ਮਿੰਨੀ ਬੱਸ
ਐਤਕੀ ਲਾਲੀ ਸ਼ੈੱਡ ਫੁੱਟ ਪਾਉਂਦੇ ਤੇ ਨਾ, ਉਹ ਤੇ ਪਹਿਲਾਂ ਤੈਨੂੰ ਪਤਾ ਉਹ ਪਾਣੀ ਪੂਣੀ ਖੜਾ ਤੇ ਇਹਦੇ ਟਾਈਮ ਨਹੀਂ ਲੱਗਿਆ। ਐਤਕੀ ਜਾਣੀ ਕਈ ਕੰਮ ਆਪਣੇ ਸ਼ੈੱਡ ਨੇ ਉਹ ਕਰਦੇ ਖਿੱਚ ਲਏ।
ਚਾਚੇ ਨੇ ਸੂਟ ਦਿਵਾਉਣ ਜਾਣਾ ਚਾਚੀ ਨੂੰ ਨਵਾਂ ਪਿਓਰ
ਉਹ ਤਾਂ ਫਿਰ ਇੰਨਾ ਕੁ ਤਾਂ ਤੈਨੂੰ ਪਤਾ ਸੀ ਯਾਰ ਦੁਕਾਨ ਖਰੀਦ ਦੂਗਾ।
ਸੂਟ ਦੀ ਕੀ ਗੱਲ।
ਕਿਆ ਗੱਲ ਕਰਤੀ?
ਮੈਂ ਨਹੀਂ ਦੱਸਦਾ, ਮੈਂ ਨਹੀਂ ਦੱਸਦਾ।
ਨਹੀਂ, ਉਹ ਕੰਮ ਕਰਦੇ ਹੁੰਦੇ ਨੇ।
ਉਹ ਕਹਿੰਦਾ ਸੀ ਲਾਲੀ ਦੀ ਆਪਾਂ ਨੂੰ ਮਾੜੀ ਕਹਿੰਦਾ।
ਕਿਆ ਕਿਆ ਉਹ ਕਿਆ ਕੰਮ ਕਰਤਾ ਤਾ?
ਕੁਛ ਨਹੀਂ ਕਰਿਆ।
ਕਹਿ ਰਹੇ ਆ, ਕਹਿੰਦੇ ਕੁਛ ਨਾ ਕੋਈ ਕੰਮ ਕਰਕੇ ਆਇਆ ਮੈਂ।
ਉਹ ਇਹ ਤਾਂ ਊਂ ਕਹਿੰਦੇ ਵੀ ਨਜ਼ਾਰੇ ਲੈ ਲਏ ਉਦਣ
ਕਾਹਦੇ?
ਘੁੰਮਣੇ ਫਿਰਨੇ ਦੇ, ਫੀਲਿੰਗਾਂ ਦੇ।
ਉਦਣ ਕਾਰਨਾਮੇ ਕਈ ਕਰਕੇ ਆਇਆ, ਤੂੰ ਮੰਨ ਨਹੀਂ ਰਿਹਾ
ਨਹੀਂ, ਕਾਰਨਾਮੇ ਤਾਂ ਕੋਈ ਨਹੀਂ ਕਰਿਆ।
ਹੈ ਨਾ ਲਾਲੀ?
ਨਹੀਂ ਲਾਲੀ, ਦੱਸੇ ਨਾ ਕਰ ਕੁਛ ਵੀ ਇਹਨਾਂ ਬਾਰੇ, ਆਪਣੇ ਬਾਰੇ।
ਪਤਾ ਤਾਂ ਲੱਗਿਆ ਤਾਂ ਬਾਈ, ਪਰ ਝੂਠ ਆ ਕਹਿੰਦੇ।
ਹਾਂ, ਝੂਠ ਆ ਬਸ। ਕਿਉਂ?
ਕਹਿੰਦੇ ਬੰਦੇ ਜਲਦੇ ਆ ਬਈ, ਟਿਕੇ ਵੇ ਕਾਹਦੇ ਬੰਦੇ ਇਹਨਾਂ ਕੋਲ ਭੱਜ ਕਾਹਦੇ ਹੁੰਦੇ ਇਹ।
ਹਾਂ, ਜਲਦੇ ਆ ਬੰਦੇ। ਹਾਂ।
ਸਹੀ ਗੱਲ ਆ, ਸਹੀ ਗੱਲ। ਚੱਲ ਕੋਈ ਨਹੀਂ।
ਇੱਥੇ ਮੈਂ ਚੱਲ ਰਿਹਾ ਸੀ ਆ, ਮੇਰੇ ਪਏ ਆ ਹਥਿਆਰ ਉਰੇ।
ਪਰ ਆਇਆ ਵੀ ਇੱਥੇ ਆ ਕੇ ਸਾਰੇ ਕੰਮਾਂ ਨੂੰ ਹੱਥ ਪਾਇਆ ਏ, ਥੋੜੇ ਥੋੜੇ ਸਿੱਖੇ ਸਾਰੇ ਕੰਮ।
ਹੂੰ
ਸਾਲੀ ਗੱਡੀ ਚ ਆਏ ਨਹੀਂ ਦੇਖਦਾ ਬਸ।
ਹਾਂ ਚੱਲ ਕੋਈ ਨਾ,
ਕੋਈ ਨਾ, ਤੇਰਾ ਵੀ ਲੰਘੇ ਜਾਣਾ ਟਾਈਮ।
ਟਾਈਮ ਤਾਂ ਲੰਘੂਗਾ।
ਟਾਈਮ ਕਿੱਥੇ ਹੋਈ ਲੰਘ ਜੂਗਾ। ਕਹਿੰਦਾ ਤੂੰ ਤਾਂ ਕਰਮ ਵਾਲਾ, ਤੈਨੂੰ ਛੁੱਟੀ ਮਿਲ ਰਹੀ ਹੈ। ਕਿਤੇ
ਤੂੰ ਐ ਸਮਝ ਲੈ ਵੀ ਮੈਂ
ਧਾਗਾ ਚਲੋ ਵੀ ਜ਼ਿਆਦਾ ਔਖਾ ਲੱਗਦਾ ਫਿਰ।
ਹੈ ਵੀ ਲਾਲੀ, ਉਹ ਲਾਲੀ
ਔਰ ਯਾਰ ਚੱਲ ਛੁੱਟੀ ਹੀ ਦੇਖੀ ਜਾਂਦਾ, ਛੁੱਟੀਆਂ ਹੀ ਦੇਖੀ ਜਾਂਦਾ।
ਹੂੰ
ਤੂੰ ਤਾਂ ਐ ਦੇ ਸੋਚ ਲੈ ਵੀ ਮੈਂ ਸ਼ਿਮਲੇ ਆਇਆ ਵਾਂ,
ਬਰਫ਼ ਤਾਂ ਪੈ ਨਹੀਂ ਰਹੀ।
ਬਰਫ਼ ਦਾ ਹੁਣ ਪਵਾ ਦਿੰਨੇ ਆ।
ਬਰਫ਼ ਕਿਤੇ ਸਾਰਾ ਸਾਲੇ ਪਈ ਜਾਂਦੀ ਸ਼ਿਮਲੇ 'ਚ।
ਉਹ ਤੇ ਹਾਂ
ਵੀ ਲਾਲੀ ਨੇ ਕਰਨਾ ਬਿਜ਼ਨਸ। ਲਾਲੀ ਕਹਿੰਦਾ ਵੀ ਆਪਾਂ ਗੰਨੇ ਹੈ ਚਾਚਾ, ਕਹਿੰਦਾ ਗੰਨੇ ਰੱਖ ਲਿਆ ਕਰਨੇ 10 ਕੁ ਗੰਨੇ, ਕਹਿੰਦਾ ਆਪਾਂ ਨੇ ਜੂਸ ਬਣਾ ਬਣਾ ਕੱਢ ਕੱਢ ਕੇ ਆਪਾਂ ਨੇ ਵੇਚਿਆ ਕਰਨਾ 30 ਰੁਪਏ
ਹੂੰ।
ਬਾਈ ਪਤਾ ਕਿਆ ਗੱਲ ਆ,
ਗਲਾਸ।
ਹੋਮ ਡਿਲੀਵਰੀ।
ਸੱਚੀਓ ਮੈਂ ਬਹੁਤ ਡਰਦਾ ਹੁੰਦਾ ਤਾਂ ਗੰਨਿਆਂ ਤੇ ਤਾਂ ਵੀ ਹਨਾ ਵੀ ਇਹਦੇ ਆਹ ਪੱਛ ਜੇ ਵੱਜੂਗੇ ਹਨਾ।
ਹਾਂ
ਮੈਂ ਕੱਲ ਮਾਮੇ ਨੂੰ ਵੀ ਕਹਿ ਕੇ ਆਇਆ, ਮੈਨੂੰ ਤਾਂ ਪਤਾ ਹੀ ਹੁੰਦਾ ਵੀ ਇੰਨਾ ਸੋਹਣਾ ਕੰਮ ਆ ਇਹ, ਦਸਤਾਨੇ ਮਿਲੇ ਵੇ ਆ, ਨਜ਼ਾਰਾ ਆਇਆ ਪਿਆ।
ਹਾਂ, ਨਜ਼ਾਰਾ ਆਇਆ ਪਿਆ,
ਧੁੱਪ ਦੇਖੋ ਕਿੰਨੀ ਖਿੜੀ ਪਈ ਆ, ਵਿਟਾਮਿਨ ਡੀ ਨਾਲ ਦੀ ਨਾਲ ਮਿਲ ਰਿਹਾ ਵਿਟਾਮਿਨ ਡੀ।
ਕਿਆ ਬਾਤ।
ਆ ਫਿਰ ਜਰੇ ਜਰੇ ਨਾਲੇ ਗੰਨਾ ਚੂਪ ਲਓ।
ਹਾਂ, ਭੁੱਖ ਲੱਗੀ ਪਿਆਸ ਲੱਗੀ ਚੱਕੋ ਵਧੀਆ ਗੰਨਾ ਆਪਣੀ ਚੁਆਇਸ ਦਾ।
ਨਹੀਂ ਲਾਲੀ, ਆਪਾਂ ਨੇ ਬਿਜ਼ਨਸ ਕਿਵੇਂ ਕਰਨਾ ਹੁਣ? ਕੱਲ੍ਹ ਨੂੰ ਤੂੰ ਘਲਾੜੀ ਤੇ ਜਾਏਂਗਾ।
ਕੱਲ ਨੂੰ ਮੈਂ ਕਲਾੜੀ ਪੇ ਜਾਊਂਗਾ ਬਾਈ, ਜਿਹੜਾ ਗੁੜ ਤੇ ਸ਼ੱਕਰ ਆਰਗੈਨਿਕ, ਕੁਛ ਨਹੀਂ ਪਾਇਆ ਪਿਆ ਵਾ, ਠੀਕ ਆ।
ਹਾਂ ਹੂੰ
ਘਰ ਦਾ ਪਾਣੀ ਲਾਇਆ ਹੋਇਆ ਏ, ਠੀਕ ਆ।
ਹਾਂ,
ਓਕੇ ਰਿਪੋਰਟ ਆ। ਮਿੱਠਾ ਇੰਨਾ ਏ ਵੀ ਚੀਨੀ ਵੀ ਫੇਲ ਕਰਤੀ ਮਿੱਠੇ ਮਾ ਤਾਂ।
ਚੀਨੀ ਫੇਲ ਕਰਤੀ।
ਆਹ ਦੇਖ ਲਓ ਮੂੰਹ ਦੇਖੋ ਕਿਹੜਾ ਚਿੜਦਾ ਦੇਖੋ। ਘੰਟਾ ਹੋ ਗਿਆ ਗੰਨਾ ਪੀਏ, ਗੰਨਾ ਚੂਸੇ ਨੂੰ,
ਗੋਗੀ ਤੂੰ ਦਿਖਾਈ ਮੂੰਹ, ਦਿਖਾਈ ਐ ਕਰਕੇ।
ਘੰਟਾ ਹੋ ਗਿਆ ਗੰਨਾ ਚੂਸੇ ਨੂੰ। ਫਿਰ ਆਏ ਆ
ਅੱਛਾ, ਜੇ ਬਾਈ ਦੀ ਕਿਸੇ ਦੀ ਡਿਮਾਂਡ ਆ ਗਈ ਫਿਰ ਆਪਾਂ ਕਿਵੇਂ ਲਾਲੀ ਪਹੁੰਚ ਕਰਾਂਗੇ? ਜੇ ਬਾਈ ਮੰਨ ਲਾ ਵੀ 100 ਕਿਲੋਮੀਟਰ ਤੇ ਬੈਠਾ ਯਾਰ।
ਬਾਈ, ਜੇ 100 ਕਿਲੋਮੀਟਰ ਤੇ ਬੈਠਾ ਕੁਰੀਅਰ ਕਰ ਦਾਂਗੇ, ਠੀਕ ਆ।
ਹਾਂ, ਜੇ ਕੁਰੀਅਰ ਕਰਨੇ ਵਾਲੇ ਉਹ ਖਾ ਗਏ,
ਇੱਕ ਦਿਨ ਦੇ ਅੰਦਰ ਉਹਨਾਂ ਨੂੰ ਕਿਆ ਪਤਾ ਵਿੱਚ ਗਿਆ ਏ, ਆਪਣੇ ਪੈਕ ਕਰਕੇ ਭੇਜਣਾ ਏ।
ਲੈਫਟ ਨਹੀਂ ਜਾਊਗੀ ਇਹਦੀ।
ਨਾ ਸਵਾਲ ਨਹੀਂ ਪੈਦਾ ਆ ਕੇ ਫੀਮ ਆ ਕਿਤੇ ਲਪਟ ਜਾਣੀ।
ਅੱਛਾ,
ਹਾਂ, ਪੈਸੇ ਪਹਿਲਾਂ ਆਨਲਾਈਨ,
ਪੈਸੇ ਪਹਿਲਾਂ।
ਆਨਲਾਈਨ ਜਿਵੇਂ ਆਪਾਂ ਨੇ ਸ਼ੱਕਰ ਭੇਜ।
ਹਾਂ ਪਹਿਲਾਂ ਆਨਲਾਈਨ ਪੈਸੇ, ਪਰ ਇਹਦੀ ਸ਼ਰਤ ਆ ਵੀ ਪਹੁੰਚੂਗਾ ਜ਼ਰੂਰ, ਉਹ ਕੰਮ ਨਹੀਂ ਆਊਗਾ ਵੀ ਬਾਈ ਰਸਤੇ ਮੈਂ ਖੜ ਗਿਆ ਜੀ, ਉਹ ਫਲਾਣਾ ਹੋ ਗਿਆ, ਧਮਕਾਣਾ ਹੋ ਗਿਆ ਜੀ।
ਹੂੰ ਜੇ ਲੋਕਡਾਊਨ ਲੱਗ ਗਿਆ, ਰਸਤੇ 'ਚ ਖੜ ਗਿਆ।
ਨਾ ਨਾ, ਫਿਰ ਅਸੀਂ ਆਪ ਪਹੁੰਚ ਕਰੂੰਗੇ, ਫਿਰ ਤੇਲ ਦੇ ਪੈਸੇ ਦੇ ਦਿਓ, ਫਿਰ ਆਪ ਪਹੁੰਚ
ਅੱਛਾ ਹਾਂ, ਆਪ ਪਹੁੰਚ ਕਰ ਲਾਂਗੇ। ਪਹੁੰਚ ਜਾਊਗਾ, ਬਚ ਜੂਗਾ ਆਪਣੇ ਕੋਲ, ਬਚ ਜੂਗਾ।
ਹੈ ਜੀ। ਫਿਰ ਤਾਂ ਬਚਾਉਣਾ ਹੈ ਫਿਰ।
ਪਹਿਲਾਂ ਤਾਂ ਆਪਣਾ ਕੋਟਾ ਪੂਰਾ ਕਰਾਂਗੇ ਲਾਲੀ।
ਜਦ ਤੱਕ ਉਹ ਸਾਡੇ ਬੜੇ ਮਾਸੜ ਦੀ ਇਜਾਜ਼ਤ ਨਹੀਂ ਦਿੰਦੇ,
ਹੂੰ
ਹੁਣ 5 ਕਿਲੋ ਲਾਲੀ ਨੇ ਵੀ ਲੈਣਾ।
ਪਲੱਸ ਮਾਈਨਸ ਕਰਕੇ ਵੀ ਕਿੰਨਾ ਹੋ ਗਿਆ ਕਿਆ ਹੋ ਗਿਆ,
ਕਿਲੋ।
ਹਾਂ,
ਉਹਦੇ ਬਾਅਦ ਚੱਲਣਾ ਕੰਮ ਇਹ।
ਉਹ ਲਾਲੀ, ਮੈਂ ਕਿਹਾ 5 ਕਿਲੋ ਮੈਂ ਵੀ ਲੈਣਾ।
ਹਾਂਜੀ ਨਾ 5 ਕਿਲੋ, ਆਹ 5 ਕਿਲੋ ਕਿਆ ਕਰਨੀ ਹੈ ਜੀ, ਦਮ ਸਿੱਕੜ ਪੈ ਜਾਊਗੀ 5 ਕਿਲੋ ਦੇਖ ਕੇ ਤਾਂ। 5 ਕਿਲੋ ਤਾਂ ਕਦੇ ਇਕੱਠੀ ਦੇਖੀ ਨਹੀਂ ਸ਼ੱਕਰ, ਡੱਬੇ ਡੁੱਬੇ ਜੇ ਹੁੰਦੀ ਸਾਡੇ ਤੇ ਪਾਈ ਵੀ, ਸਾਡੇ ਚੀਨੀ ਚੱਲਦੀ ਉਧਰ।
ਲਾਲੀ ਕਹਿੰਦਾ ਕਰ ਲੂ ਪੰਜ। ਨਾ ਕੋਈ ਨਾ, ਐਤਕੀ ਤੈਨੂੰ ਦਵਾਂਗੇ ਇੱਕ ਥੈਲਾ ਭਰ ਕੇ,
ਲੂਜ਼ ਮੋਸ਼ਨ ਲੱਗ ਜੂਗੇ ਦੇਖ ਕੇ, ਉਹ ਖਾਓਗੇ ਬਾਅਦ ਮਾ।
ਥੈਲਾ ਭਰ ਕੇ ਦਵਾਂਗੇ ਤੈਨੂੰ ਲਾਲੀ, ਕੋਈ ਨਾ ਫਿਕਰ ਨਾ ਕਰ।
ਅਸੀਂ ਮਾਮੇ ਤੱਕ ਪਹੁੰਚ ਕਰਨੀ ਆ ਬਾਈ, ਮਾਮੇ ਨੇ ਸਾਨੂੰ ਦਈ ਆ ਸਾਈ ਮਾਲ ਵਾਲੇ ਮਾਮੇ ਨੂੰ, ਕਾਲੇ ਮਾਮੇ ਨੂੰ।
ਮਾਮੇ ਨੂੰ ਕਿਹੜੇ ਨੂੰ? ਮਾਲਾ ਵਾਲੇ ਨੂੰ? ਪਰ ਤੂੰ ਰੇਟ ਘੱਟ ਕਰਿਆ ਆ ਉੱਥੇ, ਰੇਟ ਘੱਟ ਕਰਿਆ, ਆਰਗੈਨਿਕ ਆ ਇਹ।
ਹੈ ਨਾ ਯਾਰ, ਫਿਰ ਵੀ ਮਾਮਾ ਯਾਰ।
ਇੰਨਾ ਕੁ ਤਾਂ ਛੱਡ ਦਿੰਦੇ ਆ।
ਚੱਲ ਇੰਨਾ ਛੱਡ ਦਈਏ।
ਹਾਂ।
ਚੱਲ ਠੀਕ।
85 ਰੁਪਏ ਨੂੰ ਪਹੁੰਚ ਕਰ ਦੂੰਗੇ ਮਾਮੇ। ਮਾਮੇ ਨੇ ਕਿਹਾ 50 ਕਿਲੋ, 50 ਕਿਲੋ ਚਾਹੇ ਲੈ ਜਾਊਂਗਾ, ਕਹਿਣਾ ਹੁੰਦਾ ਤਾਂ ਪਹੁੰਚ ਕਰਨਾ ਮਤਲਬ।
ਪਹੁੰਚ ਨਹੀਂ ਕਰਨੀ ਫੇਰ ਪਹੁੰਚ ਕਰੀ ਜਾਂਦਾ। ਹਾਂ ਹਾਂ, ਪਹੁੰਚ ਨਹੀਂ, ਇੰਨਾ ਟਾਈਮ ਤੈਨੂੰ ਲੱਗਦਾ? ਤੂੰ ਤਾਂ ਕਹਿੰਦਾ ਐਤਵਾਰ ਵੀ ਵਿਹਲਾ ਨਹੀਂ ਉਰੇ।
ਅਪ੍ਰੈਲ ਤੱਕ ਦਾ ਟਾਈਮ ਹੀ ਨਹੀਂ ਹੈਗਾ ਸਾਡੇ ਕੋਲ।
ਹਾਂ, ਅਪ੍ਰੈਲ ਤੱਕ ਦਾ ਤਾਂ ਬਿਲਕੁਲ ਟਾਈਮ ਨਹੀਂ ਹੈਗਾ। ਜੇ ਰੇਟ ਹੋਰ ਕਟਵਾਉਣਾ ਫਿਰ ਮਾਮੇ ਨੂੰ ਅਪੀਲ ਕਰਦੇ ਵੀ ਮਾਮੇ ਆ ਜਾ ਉਰੇ ਨੂੰ।
ਮਾਮੇ ਨੂੰ ਆਉਣਾ ਪੈਣਾ ਫਿਰ ਬਾਈ।
ਹਾਂ, ਫੇਰ ਵੀ ਜੇ ਰੇਟ ਹੋਰ ਕਟਵਾਉਣਾ ਹਨਾ ਉਰੇ ਫਿਰ ਕੰਮ ਕਰ
ਹਾਂ, ਫਿਰ ਗੰਨੇ ਨਾਲ ਗੰਨਾ ਹੋਣਾ ਪੈਣਾ, ਗੰਨੇ ਨਾਲ ਘੁਲਣਾ ਪੈਣਾ ਥੋੜਾ।
ਘੁਲਣਾ ਪੈਣਾ।
ਆਹ ਦੇਖ ਤਾਂ ਸਹੀ, ਕਹਣਾ ਸੱਪ ਵਾਂਗੂ ਪੱਟੇ ਲੱਗਿਆ ਵਾ ਖਾਣ ਸਾਨੂੰ। ਆ ਦੇਖੀ, ਦੇਖ ਦੇਖ ਕਿੱਥੇ ਅਟਕਾਇਆ ਵਾ ਇਹ। ਇਹਦਾ ਭੱਜਦਾ ਹੀ ਬਹੁਤ ਆ, ਕਦੇ ਇੱਧਰ ਨੂੰ ਕਦੇ ਉੱਧਰ ਨੂੰ।
ਲੱਤਾਂ 'ਚ ਫਸਾ ਕੇ ਕਹਿੰਦਾ ਪੈਂਦਾ।
ਆਹ ਕੈਂਚੀ ਮਾਰੀ ਵੀ ਇਹਨੂੰ।
ਦਿਖਾਈ ਕਿੱਥੇ ਕਾ ਆ ਦੇਖ।
ਆਹ ਦੇਖ, ਆਹ ਆਪਾਂ ਜਰਾਬਾਂ ਜਰੂਬਾ ਪਾ ਕੇ ਆਏ ਤੇ ਡਰਾ ਤਿਆ ਮੈਨੂੰ ਮਾਮੇ ਨੇ ਕੱਲ।
ਹਾਂ,
ਜਰਾਬਾਂ ਪਾਏ ਤੇ ਦਸਤਾਨੇ ਪਾਏ।
ਬਹੁਤਾ ਨਹੀਂ ਲਾਲੀ, ਦਿਖਾ ਦੇ ਕਿ ਵੀ ਸਫਾਈ ਵੀ ਬਾਈ ਅਸੀਂ ਪੂਰੀ ਕਰਦੇ ਆਂ ਵੀ
ਆਓ ਦੇਖੋ ਉਧਰ।
ਹਾਂ,
ਹਾਂ, ਗੰਨਿਆਂ ਦੀ ਸਫਾਈ ਪੂਰੀ ਹੈ
ਕੂੜਾ ਕਬਾੜ ਨਾ ਚੱਲੇ ਇਹਦੇ ਨਾਲ।
ਬਈਏ ਵੀ ਫੇਲ ਆ ਸਾਡੇ ਮੂਹਰੇ। ਜੇ ਸਾਡੀ ਟੀਮ ਨੂੰ ਬੁਲਾਣਾ ਕਿਸੇ ਨੇ, ਟੀਮ ਦੇਖ ਲਓ, ਸਾਰੇ ਸਰਦਾਰ ਜੀ ਆ,
ਬਾਈ। ਲਾਲੀ ਨੂੰ ਛੁੱਟ ਕਿਸੇ ਨੇ ਨਹੀਂ ਆਉਣਾ ਹੋਰ।
ਸਾਰੇ ਸਰਦਾਰ ਜੀ ਆ ਵੀ ਦੇਖੋ, ਨਾਲੇ ਸਾਰੇ ਸਰਦਾਰ ਜੀ ਆ।
ਹਾਂ,
ਹਾਂ, ਇਹ ਜਿਹੇ ਗੰਨੇ ਤਾਂ ਬਈਏ ਵੀ ਹੱਥ ਨਹੀਂ ਪਾਉਂਦੇ, ਕਹਿੰਦੇ ਇਹ ਸਰਦਾਰ ਜੀ ਨਹੀਂ, ਇਹ ਨਹੀਂ ਛਿਲेंगे।
ये नहीं छिलेंगे, ये यहाँ पे काम।
ਹਾਂ, ਇੱਧਰ ਜਿਹੇ ਜਿਹਾ ਮਰਜ਼ੀ ਹੋਵੇ ਛਿੱਲ ਦਾਂਗੇ।
ਹਾਂ, ਗੰਨਾ ਗਿਰ ਗਿਆ ਨਾ, ਮੈਂ ਕਹਿੰਦਾ ਐਨ ਪੱਟ ਕੱਢੇ ਪਏ ਨਾ,
ਆ ਦੇਖੋ ਸਫਾਈ ਦਾ ਦੇਖੋ ਇੱਧਰ, ਟਾਈਮ ਨਹੀਂ ਕਰਨਾ, ਇਹ ਗੰਨਾ ਬੰਨ ਵੀ ਦਿੰਦੇ, ਟਾਈਮ ਨਹੀਂ ਕਰਨਾ, ਸ਼ੈੱਡ ਕਰਕੇ ਉਲਝ ਗਏ ਥੋੜਾ
ਸ਼ੈੱਡ ਕਰਕੇ ਉਲਝ ਗਏ ਤੇ ਉਹ ਤਾਂ ਲਾਲੀ ਲੇਟ ਹੋ ਗਿਆ। ਜੇ ਕਿਤੇ ਸ਼ੈੱਡ ਚ ਆਉਂਦਾ ਫਿਰ ਹੋਰ ਰੰਗ ਬੰਨੇ ਜਾਣੇ ਤੇ ਨਾਲ। ਲਓ ਜੀ, ਇਦਾਂ ਹਾਸੀ ਮਜ਼ਾਕ ਚ ਕੰਮ ਚੱਲ ਰਿਹਾ,
ਜਿਹੜਾ ਚੱਕ ਕੇ ਲੈ ਕੇ ਜਾਣਾ ਪੈਣਾ। ਇਹਦਾ ਹਲਕੇ ਫੁਲਕੇ ਕੰਮ ਕਰ ਲੈਂਦੇ ਆ
ਹੱਸ ਤੁਸ ਕੇ ਕੰਮ ਕਰ ਲੈਣਾ। ਬਿਲਕੁਲ
ਬਾਈ। 100 ਗੱਲਾਂ ਦੀ ਇੱਕ ਗੱਲ, ਜੀ ਲੱਗਿਆ ਬਾਈ, ਬਸ ਆਹ ਗੱਲ ਮੁੱਕੀ ਆ ਬਈ।
ਨਜ਼ਾਰਾ ਆਇਆ ਵਾ ਕਿ ਨਹੀਂ?
100 ਗੱਲਾਂ ਦੀ ਇੱਕ ਗੱਲ, ਜੀ ਲੱਗਿਆ ਬਾਈ।
ਜੀ ਲੱਗਿਆ ਵਾ। ਹਾਂ ਲਾਲੀ, ਕੰਮ ਗਿਣਾ ਦੇ ਕਿੰਨੇ ਪਏ ਆ ਹਲੇ ਹੁਣ ਤੇ ਤੂੰ ਗੰਨੇ ਤੇ ਬਾਅਦ ਦੱਸ ਦੇ ਕੀ ਕੀ ਕੰਮ ਹੋਣੇ ਆਪਣੇ।
ਕੰਮ ਦੇਖੋ ਜੀ, ਗੰਨੇ ਦੇ ਬਾਅਦ ਆਪਾਂ ਹਲੇ ਉਦੋਂ ਉਹ ਪਿਆ ਏ ਸ਼ੈੱਡ ਦਾ, ਸ਼ੈੱਡ ਦੀ ਲਪਾਈ ਪਈ ਆ।
ਲਪਾਈ ਵੀ ਤਾਂ ਕਰਨੀ ਹੈ
ਗਿਆ ਵੀਰੋ, ਜਿਹਦੀ ਜਿਹਦੀ ਕਣਕਾਂ ਨੂੰ ਪਾਣੀ ਨਹੀਂ ਲੱਗਿਆ ਹੁਣ ਲਾ ਦੋ, ਲਾਸਟ ਵਾਰੀ ਆ ਇਹ।
ਉਹਦੇ ਬਾਅਦ ਫਿਰ ਹਲੇ ਕਾ ਸਰੋਂ
ਲਾਸਟ।
ਮੈਨੂੰ ਮਾਸੜ ਨੇ ਦੱਸਿਆ ਤਾਂ ਵੀ ਇਹ ਤੇ ਬਾਅਦ ਪਾਣੀ ਨਹੀਂ ਲੱਗਣਾ, ਵੀ ਇਹ ਤੇ ਬਾਅਦ
ਤੇ ਫੇਰ ਹੀ ਕਿਸੇ ਨੇ ਕਹਿਣਾ
ਗੋਗੀ, ਤੂੰ ਕੋਈ ਅਪੀਲ ਕਰਨੀ ਹੈ?
ਪਾਣੀ ਨਹੀਂ ਲੱਗਣਾ, ਲਾਸਟ ਪਾਣੀ ਆ ਇਹ।
ਸਰੋਂ ਵੀ ਪਈ ਆ ਹਲੇ।
ਅੱਛਾ ਹਾਂ, ਉਹ ਲੈ ਸਰੋਂ ਭੁੱਲੀ ਬੈਠੇ ਆ।
ਹਲੇ ਸਰੋਂ ਵੀ ਪਈ ਆ, ਸਰੋਂ ਵੀ ਪਈ ਆ ਹਲੇ।
ਅਜੇ ਤੂੜੀ ਵਾਲੀਆਂ ਮਸ਼ੀਨਾਂ ਖੜੀਆਂ।
ਹੁਣ ਤਾਂ ਹੀ ਤਾਂ ਦੱਸਿਆ ਵੀ ਅਪ੍ਰੈਲ ਤੱਕ ਦਾ ਟਾਈਮ ਹੈ ਹੀ ਨਹੀਂ।
ਬਹੁਤਾ ਨਹੀਂ, ਅਜੇ ਤੂੜੀ ਵਾਲੀਆਂ ਮਸ਼ੀਨਾਂ ਪਈਆਂ।
ਫਿਰ ਆਪਾਂ ਉਹ ਡਿਲੀਵਰੀ ਵਾਲਾ ਕੰਮ ਕੈਂਸਲ ਕਰ ਦਈਏ ਗੰਨੇ ਦਾ।
ਓਹੋ, ਲੈ ਜਾਓ ਬਾਈ, ਇੱਥੇ ਆ ਕੇ ਲੈ ਜਾਓ, ਰਜਿੰਦਰਗੜ੍ਹ, Fatehgarh Sahib, Sirhind.
Phone number, Phone number.
ਲੱਗੇ ਨਾ ਅੱਗੇ 94790 ਨਾਲ।
Phone number ਦੇ ਦਿੰਦੇ ਆ। ਹਾਂ ਹਾਈ
ਅਪੀਲ ਕਰਦੇ ਸਹੁਰੇ ਨੂੰ, ਕਹਾਂ ਵੀ ਕੋਈ ਵੀ ਤੰਗ ਨਾ ਕਰਿਓ, ਕਹਿੰਦਾ ਅਸੀਂ ਆ ਸਕਦੇ ਆ।
ਹਾਂ, ਟਾਈਮ ਹੀ ਨਹੀਂ ਜੀ।
ਹਾਂ,
ਲਾਲੀ ਦੇ ਪਿੰਡ ਇੱਥੇ ਕਬੱਡੀ ਟੂਰਨਾਮੈਂਟ ਹੋ ਰਿਹਾ, ਲਾਲੀ ਨੂੰ ਜਾਣ ਨਹੀਂ ਦੇ ਰਹੇ, ਦੱਸ ਧੋਖਾ ਹੋ ਰਿਹਾ।
ਜਾ ਨਹੀਂ ਰਿਹਾ, ਜਾ ਨਹੀਂ ਰਿਹਾ ਮੈਂ।
ਅੱਛਾ ਤੂੰ
ਹਾਂ, ਕਬੱਡੀ ਵਾਲਿਆਂ ਨੇ ਖੇਲ ਲੈਣਾ, ਕਬੱਡੀ ਵਾਲਿਆਂ ਨੂੰ ਮਿਲ ਜਾਣਾ, ਸਾਨੂੰ ਕੀ ਮਿਲਣਾ, ਕੁਝ ਵੀ ਨਹੀਂ ਦੇਖਣਾ ਉਹਨਾਂ ਨੇ। ਇੱਧਰ ਦੇਖੋ, 5 ਕਿਲੋ ਕਣਕ ਦਾ ਉਹ ਹੋਇਆ ਵਾ ਸਾਡਾ ਨਾ, 5 ਕਿਲੋ ਇਹਦਾ
ਦੇਖੋ ਵੀ ਆਏ ਨਜ਼ਾਰਾ ਆਇਆ ਪਿਆ ਉਰੇ। ਇਹਦਾ ਸ਼ੱਕਰ ਦਾ।
ਸ਼ੱਕਰ ਦਾ ਵਾਅਦਾ ਹੋਇਆ ਵਾ ਮਾਸੜ ਨਾਲ।
ਨਹੀਂ ਟਿੱਕੀ ਵੀ ਤਾਂ ਬਣਾਉਣੀ ਆ, ਤਾਂ ਟਿੱਕੀ 'ਚ ਕਿਆ ਕਿਆ ਆਈਟਮਾਂ ਪਾਉਣੀਆਂ ਤਾਂ?
ਟਿੱਕੀ 'ਚ ਆਈਟਮਾਂ ਪਾਉਣੀਆਂ ਸਾਰੀਆਂ ਆਰਗੈਨਿਕ ਆਈਟਮਾਂ, ਬਦਾਮ, ਕਾਜੂ, ਮੂੰਗਫਲੀ, ਹੋਰ
ਹਾਂ ਹਾਂ
ਜੋੜੀਆਂ
ਲਾਲੀ ਉਹ ਵੀ
ਸੌਂਫ ਪਾਣੀ ਆ,
ਜੋੜੀਆਂ ਨਹੀਂ ਪਾਉਣੀਆਂ।
ਦਾਖਾਂ ਨਹੀਂ ਪਾਉਣੀਆਂ।
ਖਸ ਖਸ।
ਖਸ ਖਸ ਨਹੀਂ ਪਾਣੀ
ਆਹ ਨਹੀਂ ਘੱਟ ਹੈਗਾ, ਆਹ ਦੇਖ ਲੈ, ਜਦੀ ਰੌਲਾ ਪਾ ਦਿੰਦਾ।
ਉਹ ਯਾਦ ਆ ਗਈ ਤੀ ਇਹਦੇ ਕਿਤੇ ਲਾ ਉਹ ਨਹੀਂ ਪਾਉਣੀ।
ਫੇਰ ਤਾਂ ਆਪਣੇ ਜੋਗੀ ਰਹਿ ਜਾਣੀ ਉਹ, ਫੇਰ ਨਹੀਂ ਘਰਦੇ ਖਾਂਦੇ। ਫੇਰ ਘਰਦੇ ਨੇ ਕਹੀ ਜਾਣਾ, ਲੈ ਮੇਰੇ ਤਾਂ ਕੰਮ ਕਰਨੇ ਨੂੰ ਜੀ ਕਰੀ ਜਾਂਦਾ ਏ। ਹਾਂ, ਫੇਰ ਫਰਸ਼ ਬਾਰੇ ਪੂਰਾ ਚਕਨਾਈ ਤਾਰ ਦੇਵਾਂ, ਉਹਨਾਂ ਨੇ ਐਂ ਕਹੀ ਜਾਣਾ।
ਇਹ ਦੇਖ ਲਓ, ਇਹਨੇ ਟਿੱਕੀ ਐਸੀ ਬਣਾਉਣੀ ਹੈ। ਡਿੰਪੇ ਅੱਜ ਨੂੰ ਵੀ ਦਊਂਗੇ ਬਣਾ ਕੇ ਥੋੜੀ ਜਿਹੀ।
ਹੋਰ ਇਹ ਵਿਚਾਰਾ ਔਖਾ ਰਹਿੰਦਾ, ਇਹਦਾ ਫਰਸ਼ ਫੁਰਸ਼ ਸਾਫ਼ ਕਰਨਾ ਹੁੰਦਾ।
ਤੇ ਚਾਚੀ ਨੂੰ ਦੇ ਦੂੰਗਾ। ਹੁਣ ਚਾਚੀ ਮੇਟ ਬਣ ਗਈ ਹੁਣ ਚਾਚੀ।
ਅੱਜ ਪਾਰਟੀ ਕਰ ਰਿਹਾ ਇਹ, ਅੱਜ ਸ਼ਾਮ ਨੂੰ ਬਰਗਰ ਆ ਰਹੇ ਆ।
ਹਾਂ, ਬਰਗਰਾਂ ਦੀ ਬਾਈ, ਬਰਗਰ ਆ ਰਹੇ ਆ।
ਬਰਗਰ ਆਉਣਗੇ, ਮੁੱਕਰ ਨਹੀਂ ਰਿਹਾ ਇਹ। ਚਾਚਾ ਮੁੱਕਰ ਤਾਂ ਨਹੀਂ ਰਿਹਾ?
ਅਸੀਂ ਵੀਡੀਓ ਹਾਲੇ ਤੱਕ ਐਂਡ ਨਹੀਂ ਕਰਨੀ ਸੀ, ਵੀਡੀਓ ਰਾਤ ਨੂੰ ਐਂਡ ਕਰੂੰਗੇ ਬਰਗਰ ਦਿਖਾ ਕੇ।
ਬਰਗਰ ਦਿਖਾ ਕੇ
ਹਾਂ, ਇਹ ਪੁੱਛ ਲਓ ਜੀ। ਹਾਂਜੀ ਵੀਰ ਜੀ, ਓਕੇ ਆ।
ਆਉਣਗੇ।
ਚਾਰ ਪੰਜ ਬੰਦੇ ਆ ਯਾਰ,
ਬਰਗਰ ਦੱਸ ਦੇ ਲਾਲੀ ਕਿਹੜੇ ਖਾਣੇ ਆ ਤਾਂ।
ਗਲਤ ਕੰਮ ਅਸੀਂ ਕੋਈ ਕਰਦੇ ਨਹੀਂ। ਸਾਰੇ ਸਰਦਾਰ ਜੀ, ਇੱਕ ਵਾਰ ਕੈਮਰਾ ਘੁਮਾ ਕੇ ਦਿਖਾ।
ਮੈਂ ਦਿਖਾਤੇ ਸਾਰੇ।
ਦਾੜੀਆਂ ਰੱਖੀਆਂ ਹੋਈਆਂ ਜੋ ਕਿੰਨੇ ਸੋਹਣੇ ਲੱਗਦੇ ਆ ਸਰਦਾਰ ਹੈ ਕੰਮ ਕਰਦੇ।
ਮੈਂ ਕਹਿੰਦਾ ਨਹੀਂ
ਕੱਟੀਆਂ ਹੋਈਆਂ ਦਾੜੀਆਂ ਕੱਟੀਆਂ ਹੋਈਆਂ।
ਫੇਰ ਕਹਿੰਦੇ ਵੀ ਸਾਰੇ ਕਹੀ ਜਾਂਦੇ ਆ ਬਾਹਰ ਜਾਣਾ ਬਾਹਰ ਜਾਣਾ, ਕੰਮ ਤਾਂ ਇੱਥੇ ਹੀ ਬਹੁਤ ਆ, ਕਰੋ ਤਾਂ ਸਹੀ।
ਆ ਕਰੋ
ਅੱਜ ਰੰਗਾਂ 'ਚ ਕਿਉਂ ਹੋਇਆ ਵਾ, ਇਹਦਾ ਕਾਰਨ ਹੈ ਕੋਈ?
ਹਾਂ
ਹੈ ਲਾਲੀ, ਅੱਜ ਬਹੁਤ ਰੰਗਾਂ 'ਚ ਹੋਇਆ ਵਾ ਕੰਮ।
ਸ਼ਾਮ ਨੂੰ ਦਿਹਾੜੀ ਲਾ ਦੂੰਗਾ।
ਇਹਨਾਂ ਦੀ ਕਰਦੇ ਅਪੀਲ ਕਹ 500 ਰੁਪਏ ਦਿਹਾੜੀ,
ਕਰਦੇ ਪੀਲ।
500 ਰੁਪਇਆ ਦਿਹਾੜੀ ਬਾਈ, ਜਿਹਨੇ ਜਿਹੜਾ ਕਹਿੰਦਾ ਮੈਨੂੰ ਕੰਮ ਨਹੀਂ ਮਿਲਦਾ, ਕੰਮ ਨਹੀਂ ਹੈਗਾ,
ਰੋਟੀ ਨਾਲ ਫਰੀ।
ਆ ਜਾਓ ਉਰੇ, ਆ ਜਾਓ ਉਰੇ।
ਆ ਜਾਓ।
ਭਾਗਿਆ ਚ ਤੂੰ ਕੀ ਕਹਿਣਾ ਚਾਹੁੰਦਾ?
ਹਾਂ, ਮੈਂ ਤਾਂ ਇਹਦੇ ਨਾਲ ਹੀ ਆ ਜਿਹੜਾ ਕੋਈ ਕਹਿੰਦਾ। ਆ ਦੇਖ ਚਾਬੀ ਦਈ ਵੀ ਆ।
ਅੱਜ ਤੂੰ ਚੁੱਪ ਜਾ ਯਾਰ, ਕਿਆ ਗੱਲ ਅੱਜ ਸਰੀਰ ਠੀਕ ਹੈ ਤੇਰਾ?
ਨਾ ਨਾ, ਸਰੀਰ ਠੀਕ ਆ ਪੂਰਾ।
ਅੱਜ ਹਵਾ ਚੱਲਦੀ ਆ।
ਹਾਂ, ਹਵਾ 'ਚ ਸਾਨੂੰ ਉਂਝੋ ਅਲਰਜੀ ਹੁੰਦੀ ਆ ਹਵਾ 'ਚ ਕਿ ਨਹੀਂ?
ਜਿਹੜੀ ਭਾਗਿਆ ਚ ਨੂੰ ਮਾਰ ਕਰਦੀ ਹੈ।
ਹਾਂ, ਸਮਝੇ ਸਮਝੇ ਨਾ, ਜਿਹੜੇ ਸਮਝੇ ਕਮੈਂਟ ਕਰ ਦਿਓ।
ਹਾਂ ਹਾਂ
ਅੱਗੇ ਦਾ ਰਾਜ ਕੀ?
ਕਿੱਧਰ ਚੱਲਦੀ ਹਵਾ ਅੱਜ? ਉੱਧਰ ਚੱਲਦੀ ਆ ਹਵਾ।
ਹਾਂ, ਇਹ ਨਹੀਂ ਦੱਸਦਾ।
ਦੁਪਹਿਰ ਦਾ ਰੋਟੀ ਪਾਣੀ ਖਾ ਕੇ ਦੋਏ ਟਰੈਕਟਰ ਫੇਰ ਲਿਆ। ਅੱਜ ਦੂਜੀ ਟਰਾਲੀ ਕੱਢ ਲਈ, ਇੱਕ ਟਰਾਲੀ ਕੱਲ ਭਰ ਕੇ ਖੜਾਤੀ। ਅੱਛਾ, ਸ਼ਾਮ ਜੋਗੇ ਜਾਣਗੇ ਫੇਰ।
ਕੱਖ ਕਿਆ ਲਾਉਣੀ ਆ ਟਾਲ?
ਸਾਹ ਸਾਹ ਤਾਂ ਦੁਖੀ ਕਰਤਾ ਇਹਨੇ।
ਹੈਂ? ਟਾਲ ਲਾਉਣੀ ਆ ਟਾਲ।
ਕਿੰਨੇ ਟੋਟਰੂ ਆ?
ਢਾਈ ਤਾਂ ਟੁੱਟ ਲੂੰਗਾ। ਹਾਂ, ਕੱਖ ਵੱਢ ਲੈਂਦੇ ਫਾਰਮ ਜਿੰਨੇ ਦੀ ਹੈ ਨਹੀਂ।
ਕੱਖ ਕਿੰਨੇ ਹੋ ਗਏ?
ਹਾਂ,
ਇਹਦਾ ਦੁੱਧ ਸਾਲਾ ਵਧੇ ਨਾ ਵਧੇ, ਗੋਹਾ ਸਾਲਾ ਰੋਜ਼ ਜ਼ਰੂਰ ਵਧਿਆ ਵਾ ਹੁੰਦਾ।
ਕਹਿੰਦਾ ਗੋਹਾ, ਕਹਿੰਦਾ ਦੁੱਧ ਭਾਵੇਂ ਸਾਲਾ 2 ਕਿਲੋ ਨਹੀਂ ਵਧਿਆ, ਗੋਹਾ 70 80 ਕਿਲੋ
ਮਾ ਚੱਲ ਕੋਈ ਨਾ, ਢੇਰ ਤਾਂ ਉੱਪਰ ਨੂੰ ਆਉਂਦਾ।
ਉਹ ਫੰਡਰ ਦੀ ਗਏ ਦਾ ਜਿੱਧਰ ਕੱਖ ਪਾਉਣ ਲੱਗਿਆ, ਮੂੰਹ ਤੇ ਦੇਖ ਲਾ ਕਿੱਥੇ ਤੱਕ ਆ ਗਿਆ, ਸੜਕ ਤੱਕ ਆ ਗਿਆ।
ਵੱਧ ਗਿਆ।
ਚਾਚਾ ਤੂੰ ਗਿਆ ਨਹੀਂ ਹਲੇ?
ਮੈਂ ਜਾਣਾ, ਮੈਂ 4:30 ਵਜੇ ਜਾਣਾ ਮੈਂ।
ਤੂੰ 4:30 ਵਜੇ ਜਾ ਕੇ ਕਿੰਨੇ ਵਜੇ ਮੁੜੇਗਾ?
4:30 ਵਜੇ ਜਾ ਕੇ ਜਿਹੜਾ ਤੁਹਾਡਾ ਪਾਰਟੀ ਦਾ ਸਮਾਨ ਆ ਉਹ ਤੁਹਾਡਾ ਆਊਗਾ ਅੱਜ।
ਹੂੰ ਹੂੰ ਅੱਜ ਨਹੀਂ ਹੌਲੀਆਂ ਭਰੀਆਂ ਦਾ ਆ ਫਾਇਦਾ ਹਨਾ।
ਕੱਲਾ ਕੱਲਾ ਬੰਦਾ ਚੱਕੀ ਫਿਰਦਾ ਸੀ।
ਹੂੰ ਬਚਾ ਕੇ ਬਚਾ ਕੇ ਬਚਾ ਕੇ ਗਿਰਨਾ ਜੀ।
ਉਹ ਪਰੇ ਨੂੰ।
ਪਰ ਆਈ ਵੀ ਸਿੱਖ ਲਈ।
ਸਪੀਡ ਵੱਧ ਗਈ ਆਪਣੀ।
ਇਹ ਨਿਕਲਣਗੇ ਵੀ ਬਹੁਤ ਔਖੇ ਟਰਾਲੀ ਚੋਂ।
ਨਿਕਲੇ ਕੱਢਣੇ ਆ।
ਪੈਕਿੰਗ ਇਹਦਾ ਫਿਰ ਡਾਲਾ ਖੋਲੂਗੇ ਜੀ ਉੱਥੇ ਜਾ ਕੇ। ਅੱਛਾ, ਇੱਕ ਇੱਕ ਭਰੀ ਗਿਰੀ ਜਾਣੀ ਆ।
ਮੈਂ ਕਹਿੰਦਾ ਆਪਾਂ ਤਾਂ ਜੜ ਜੜ ਲੱਦ ਦਿਆ ਕਰੀਏ ਟਰਾਲੀ ਨੂੰ।
ਹਾਂ,
ਜਿਹੜੀ ਸਪੀਡ ਨਾਲ ਭਰੀਆਂ ਜਾ ਰਹੀਆਂ।
ਗੱਲ ਸਹੀ ਆ।
ਅਮਨ, ਸਾਈਡ ਹੋ ਜਾ।
ਟਰਾਲੀ ਮਸੋਂ ਲੱਭ ਲਿਆ।
ਟਰਾਲੀ ਤਾਂ ਦਿਖਦੀ ਆ। ਆਇਆ ਆਇਆ, ਦਿਖੂਗੀ ਅੱਗੇ ਤਾਂ।
ਚੱਕ ਦੇ, ਚੱਲ ਆਈ ਸ਼ਾਬਾਸ਼, ਚੱਕ ਦੇ।
ਓਏ ਸ਼ਾਬਾਸ਼।
ਓ ਹੋ ਹੋ ਹੋ, ਅਸੀਂ ਦੋ ਜਣਿਆਂ ਨੇ ਬਾਈ।
ਜਦ ਉੱਪਰ ਸਿਰ ਪਰ ਤੇ ਉਤਰਦੇ ਗਿੱਠ ਵਾਦਾ ਬੰਦਾ ਹਨਾ।
ਹਾਂ ਹਾਂ।
ਹੁਣ ਫਿਰ ਬੱਸ ਕਰਾਤੀ।
ਉਹ ਫਿਰ ਰਾਤ ਤੇਰਾ ਸਿਰ ਪਰ ਤੇ ਪਰਨਾ ਉਤਰ ਜਾਂਦਾ ਨਾ, ਜਾਂ ਤਾਂ ਪਰਨਾ ਉੱਪਰ ਦੇ ਨੂੰ ਹੋਵੇ ਸਿਰ ਤੇ ਮਾੜਾ ਜਾ, ਫਿਰ ਗੱਲ ਹੋਰ ਹੁੰਦੀ ਹੈ।
ਹੁਣ ਤਾਂ ਨਾ, ਹੁਣ ਤਾਂ ਐਂ ਦਿਲ ਕਰ।
15 ਮਿੰਟ ਦਾ ਰਿਕਾਰਡ ਆ ਪੈਦਾ ਕਰਤੇ ਆ।
ਪੈਦਾ ਕਰਤਾ ਨਾ।
ਹਾਂ, ਤੈਂ ਕਹਦਾ ਜ਼ੋਰ ਲੱਗਿਆ।
ਲਾਲੀ ਕਹਿੰਦਾ, ਲਾਲੀ ਕਹਿੰਦਾ, ਲਾਲੀ ਕਹਿੰਦਾ ਉਹ ਸਾਲਿਆਂ ਨੇ ਲੱਕ ਖੜਾਤਾ ਉਹ ਕਹਿੰਦਾ।
ਜਿਹੜਾ 15 ਮਿੰਟ ਮੈਂ ਟਰਾਲੀ ਭਰ ਦੂੰਗਾ।
15 ਮਿੰਟ ਤੇ ਟਰਾਲੀ ਭਰਤੀ।
ਉੱਪਰ ਉੱਪਰ ਜ਼ਿਆਦਾ ਜ਼ੋਰ ਲੱਗਦਾ।
ਹਾਂ, ਉੱਪਰ ਜ਼ਿਆਦਾ ਤਕੈੜਾ ਰਿਹਾ ਤੂੰ। ਕੱਲ ਤੇ ਥੱਲੇ ਭੇਜਿਆ ਕਰਾਂਗੇ ਤੈਨੂੰ।
ਅਸੀਂ ਬੜੇ ਮਾਸੇ ਨੂੰ ਕਹੀ ਜਾਂਦੇ ਤੇ ਨਾ ਵੀ ਬੜਾ ਮਸਲੇ ਕਿੰਨੀ ਆਰਾਮ ਨਾਲ ਖੜਾ ਏ, ਆਏਂ ਨਹੀਂ ਪਤਾ ਵੀ ਉਹਦਾ ਨਾਹ ਬਹੁਤ ਹੁੰਦੀ ਆ।
ਹਾਂ,
ਆਏਂ ਖੜੇ ਗੰਨੇ, ਇੱਕ ਵੀ ਪੈਰ ਇੱਧਰ ਉੱਧਰ ਹੋ ਗਿਆ, ਦੇਖੀ ਇੱਕਣਾ ਖੜੇ ਗੰਨੇ ਆ ਦੇਖ, ਇੱਕ ਵੀ ਪੈਰ ਇੱਧਰ ਉੱਧਰ ਹੋ ਗਿਆ ਜਦੇ ਅੰਦਰ ਜਾਣਾ ਏ।
ਆ ਕਿਤੇ ਬਰਛੇ ਤਾਂ ਨਹੀਂ ਇਹ
ਵਰਸ਼ਿਓ ਆਏ ਬਾਬੇ ਹੁਣ।
ਬਾਬੇ।
ਹਾਂ,
ਲੈ ਵੀ ਘਲਾੜੀ ਜੋਗਾ ਮਾਲ ਅਸੀਂ ਦੋ ਟਰਾਲੀਆਂ 'ਚ ਪਾ ਲਿਆ।
ਪਾਸ ਪਾ ਦਈਏ,
ਇੱਕ ਟਰਾਲੀ ਕੱਲ ਹੋ ਗਈ, ਇੱਕ ਤੇ ਇੱਕ ਅੱਜ ਹੋ ਗਈ। ਆਹ
ਪਾਸ ਪਾ ਦਈਏ ਲਾਲੀ। ਜਿਹਨੂੰ ਚਾਹੀਦੀ ਆ, ਗੁੜ ਚਾਹੀਦਾ, ਸ਼ੱਕਰ ਚਾਹੀਦੀ ਆ,
ਆ ਚਲੋ
ਹਾਂ, ਨੰਬਰ ਬੋਲ ਦੇ।
ਕੰਟੈਕਟ ਕਰ ਸਕਦਾ ਏ। ਨੰਬਰ ਤੂੰ ਦਾ ਬੋਲਦੇ, ਆਪਣੇ ਨਾਲ ਬੋਲਦੇ।
ਨਹੀਂ, 30746।
99699 30 30746।
ਜਦ ਮਰਜ਼ੀ ਫੋਨ ਕਰ ਦਿਓ ਜੀ।
ਹਾਂ, ਜਦ ਮਰਜ਼ੀ।
ਇੱਕ ਨੰਬਰ ਗੰਨਾ ਦਾ। ਹਾਂਜੀ ਜੀ।
ਨਾ ਦੱਸ ਦੇ ਕਿ ਬਾਈ ਜ਼ੋਰ ਬਹੁਤ ਲੱਗਦਾ।
ਦੇਖੋ ਜੀ, ਆਪਣੇ ਆਪ ਕੋਈ ਭਈਆ ਨਹੀਂ ਹੈਗਾ, ਕੋਈ ਬੰਦਾ ਕੋਈ ਪੁਰਾਣਾ ਉਹ ਨਹੀਂ ਹੈਗਾ ਵੀ ਹਾਂ ਬਈ ਅਸੀਂ ਬੁਲਾਇਆ ਬਾਈ, ਸਾਰੇ ਘਰ ਦੇ ਮੈਂਬਰ ਆ ਇਹ।
ਆਪ ਹੱਥੀ ਕੰਮ ਕਰਦਾ ਸਾਰਾ। ਆ ਦੇਖੋ ਜੀ ਹੱਥ। ਹਾਂ ਬਿਲਕੁਲ।
ਦੇਖ ਲਓ ਜੀ, ਪਿੱਧਰ ਮਾਰਨੇਗਾ ਬਾਈ, ਨਿਗਾਹ ਮਰਾ।
ਅੱਛਾ, ਤੂੰ ਜਿਹੜਾ ਚੈਨਲ ਬਣਾਉਣ ਦੀ ਗੱਲ ਕਰਦਾ ਤਾਂ ਵੀ ਤੈਂ ਵੀ ਚੈਨਲ ਬਣਾਉਣਾ
ਹਾਂ, ਜੇ ਲੋਕ ਕਮੈਂਟ ਕਰੋਗੇ ਤਾਂ ਚੈਨਲ ਬਣਾ ਦੂੰਗੇ।
ਵੀ ਲਾਲੀ ਬਾਈ ਚੈਨਲ ਬਣਾ ਦੂਗਾ।
ਹਾਂ, ਜੇ ਲੋਕ ਕਮੈਂਟ ਕਰੋਗੇ ਨਾ ਬਾਈ ਤੇਰੀ ਗੱਲਾਂ ਚੰਗੀਆਂ ਲੱਗਦੀਆਂ ਏ, ਤਾਂ ਚੈਨਲ ਬਣਾ ਲਾਂਗੇ, ਕੋਈ ਚੱਕਰ ਨਹੀਂ।
ਹਾਂ, ਫਿਰ ਤੇਰੀ ਵੀਡੀਓ ਕੌਣ ਬਣਾਇਆ ਕਰੂਗਾ?
ਵੀਡੀਓ ਆਪਣੇ ਆਪ। ਜਿਹੜੇ ਗੰਨਾ ਆਪਾਂ ਘੜ ਸਕਦੇ ਹਾਂ, ਗੰਨਾ ਚੱਕ ਸਕਦੇ ਹਾਂ, ਗੰਨਾ ਢੋ ਸਕਦੇ ਹਾਂ,
ਸੈਲਫੀ ਕੈਮਰੇ ਨਾਲ।
ਵੀਡੀਓ ਨਹੀਂ ਬਣਾ ਸਕਦੇ।
ਤਾਂ ਬੋਲ ਸਕਦੇ ਹਾਂ, ਤਾਂ ਵੀਡੀਓ ਹੱਥ ਨਾਲ ਹੀ ਬਣਾ ਸਕਦੇ ਹਾਂ।
ਹਾਂ,
ਕਿਉਂ ਕਿਉਂ?
ਕੋਈ ਫਿਕਰ ਨਹੀਂ ਕਰਨੀ।
ਮੁੰਡਾ ਕੌਣ ਹੈ ਇਹ?
ਇਹ ਬੱਸ ਕਰਾਤੀ ਸਾਰੀ।
ਉਹਦਾ ਮਾਸੀ ਦਾ ਹੈ, ਉਹਨਾਂ ਮਾਸੀ ਦਾ।
ਨਹੀਂ, ਮੁੰਡਾ ਕੌਣ ਹੈ? ਮੁੰਡਾ
ਚਲਾਉਂਦਾ ਮਿੰਨੀ ਬੱਸ ਨਹੀਂ।
ਹੈ। ਆ ਦੇ ਮੁੱਛ ਨੂੰ ਬਰੋੜਾ ਉਵੇਂ ਦਿੰਦਾ।
ਹਾਂ।
ਐਨਕਾਂ ਦੇਖ ਲਓ ਬਾਈ ਓਏ, ਬੰਦੇ ਪਹੁੰਚ ਗਏ ਮੇਰੇ ਵੀਰੋ।
ਕਿਆ ਹਾਲ ਆ ਬਈ?
ਇਹ ਬੰਦਾ ਪਛਾਣ ਚ ਨਹੀਂ ਆਉਂਦਾ, ਕੀ ਹਾਲ ਹੈ ਵੀਰ ਜੀ?
ਲੈ ਵੀ।
ਕਿਉਂ ਮੰਨਦਾ ਫਿਰ ਚਾਚਾ, ਵਾਅਦਿਆਂ ਦਾ ਪੱਕਾ ਨਿਕਲਿਆ ਕਿ ਨਹੀਂ ਨਿਕਲਿਆ?
ਬਹੁਤ ਬਹੁਤ ਵਧਾਈਆਂ ਤੈਨੂੰ। ਪੱਕਾ ਨਿਕਲਿਆ ਬਾਈ।
ਲਾਲੀ ਲਾਈਟ ਵਾਲ ਕੇ ਆਈ ਮੇਰਾ ਬਾਈ, ਉੱਥੇ ਲਾਈਟ ਵਾਲ ਕੇ ਆਓ, ਸ਼ਟਰ ਕੋਲ ਲੱਗੀ ਵੀ ਸੁੱਚ। ਲਾਈਟ ਵਾਲ ਕੇ ਇੱਧਰ ਤੇ। ਜਿਉਂਦਾ ਰਹਿਓ ਚਾਚਾ।
ਉਹ ਫਿਰ ਮਹਾ ਕਾਹਨੂੰ ਆਪਾਂ ਨੇ ਫਿਰ
ਆਏ ਨਹੀਂ ਤੂੰ ਬੇਇੱਜ਼ਤੀ ਹੋਣ ਦਿੱਤੀ ਅੱਜ, ਪਾਰਟੀ ਕਰਤੀ, ਧੂੜ ਕੱਢਤੀ ਅੱਜ।
ਬੇਇੱਜ਼ਤੀ ਨਹੀਂ ਹੋਣ ਦਿੱਤੇ। ਲੈ ਹੋਰ ਕਿਆ।
ਹਾਂ ਲਾਲੀ ਖੁਸ਼ ਆ ਅੱਜ?
ਲੈ ਵੀ।
ਵਾਹ ਜੀ ਵਾਹ।
ਟਾਈਮ ਦੇਖ ਨਾਲੇ ਹੈ,
ਮੈਂ ਵੀ ਦੁੱਧ ਦਾ ਘੁੱਟ ਰੱਖੀ ਬੈਠਾ ਤਾਂ ਹਲੇ, ਮੈਂ ਵੀ ਦੁੱਧ ਦਾ ਘੁੱਟ ਰੱਖੀ ਬੈਠਾ ਤਾਂ ਪੀਤਾ ਨਹੀਂ ਹਲੇ। ਮੈਂ ਕਿਹਾ ਚੱਲ
ਟਾਈਮ ਦੇਖ, ਤੈਨੂੰ ਕਿਹਾ ਤਾਂ ਨਾ ਵੀ 7 ਵੱਜਣਗੇ।
7 ਵਜੇ, 7 ਵਜੇ
ਇਹ ਬਾਈ ਟਾਈਮ ਦਾ ਪ੍ਰਬੰਧ ਹੈ।
7 ਵਜੇ, 7 ਤੋਂ ਪਹਿਲਾਂ ਹੀ ਆ ਗਏ।
ਆ ਬਾਈ 7 ਦੇ 7 ਦੇ।
ਨਾਲੇ ਸਰਹੰਦ ਤੱਕ ਘੁੰਮਿਆ ਆ ਕਿ ਬਡਾਲੀ ਜਾ ਕੇ ਆਇਆ?
ਨਾਲੇ ਸਰਹੰਦ ਤੱਕ। ਨਾ ਬਡਾਲੀ ਨਹੀਂ, ਉਹ ਸਰਹੰਦ ਉਹ ਦੇਖੋ ਮੁੰਡੇ ਦੀਆਂ ਕਾਪੀਆਂ ਹਜੇ ਬੈਗ ਦੇ ਵਿੱਚ ਹੀ ਆ, ਮੈਂ ਕੱਢੀਆਂ ਨਹੀਂ ਹੈਗੀਆਂ।
ਹਾਂ, ਤੂੰ ਵੀ ਕਿਤਾਬਾਂ ਲਿਆ ਦਵਾ ਕੇ ਉਹਨੂੰ।
ਪੰਜਵੀਂ ਚ ਕਲਾਸ 'ਚ ਹੋ ਜਾਣਾ ਉਹਨੇ, ਉਹਦੇ ਵਾਸਤੇ ਫਿਰ ਮੈਂ ਕਾਪੀਆਂ ਲੈ ਕੇ ਆਇਆ ਮੁੰਡੇ ਦੀਆਂ।
ਅੱਛਾ ਅੱਛਾ,
ਹਾਂ, ਤਾਂ ਕਰਕੇ ਮੈਂ ਹੁਣ ਚੱਲ ਗੇੜਾ ਜਿਹਾ ਲੱਗਿਆ ਵਾ, ਫਿਰ ਮੈਂ ਜਾ ਕੇ ਫੜ ਲਿਆਉਣਾ।
ਦੁੱਧ ਦਾ ਘੁੱਟ, ਹੋਰ ਚਾਹ ਪਾਣੀ?
ਨਹੀਂ, ਚਾਹ ਪਾਣੀ ਓਕੇ ਸਾਰਾ ਕੁਛ।
ਹਾਂ ਬੈਠ, ਤੂੰ ਵੀ ਬਰਗਰ ਖਾ ਪਹਿਲਾਂ।
ਮੈਂ ਜਾ ਕੇ ਨਹੀਂ ਨਹੀਂ, ਉਹ ਗੱਲ ਸੁਣ ਮੇਰੀ, ਮੈਂ ਤੁਹਾਡੇ ਵਾਸਤੇ ਲੈ ਕੇ ਆਇਆ।
ਬੱਲਾ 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 ਬਾਈ, ਲਾਈਨ ਏ ਲਾਤੀ, ਲਾਈਨ ਏ ਮੇਰੇ ਵੀਰੋ, ਲਾਈਨ ਏ ਲਾਤੀ, ਲਾਈਨ। ਫੋਨ ਗਿਰ ਗਿਆ ਤਾਂ।
8 9 1 10 10 ਬਰਗਰ।
ਉਹ ਆ ਜਾਓ।
ਓਕੇ ਚੱਲ ਫਿਰ ਠੀਕ, ਚੰਗਾ ਫਿਰ ਲਾਲੀ, ਮੈਂ ਚੱਲਿਆ।
ਥੈਲਾ ਹਾਂ ਬਾਈ, ਬਰਗਰ ਤਾਂ ਖਾ ਲੈ।
ਮੈਂ ਤੁਹਾਡੇ ਵਾਸਤੇ ਲੈ ਕੇ ਆਇਆ, ਮੈਂ ਵੀ ਆਪਣੇ ਵਾਸਤੇ ਲੈ ਕੇ ਆਇਆ ਜਵਾਕਾਂ ਵਾਸਤੇ। ਉਹ ਫਿਰ ਮੈਂ ਲੈਦੇ ਪਵਾ ਦੇ ਕੱਢ ਲੈ ਕੇ।
ਚੱਲ ਠੀਕ ਹੈ, ਠੀਕ।
ਅੱਛਾ ਠੀਕ ਹੈ।
ਮੈਂ
ਆ ਜਿਹੜਾ ਥੈਲੇ ਲੱਗਣੇ ਤੁਹਾਨੂੰ ਸ਼ੱਕਰ ਵਾਸਤੇ।
ਕੋਈ ਨਾ ਕੋਈ ਨਾ, ਹਾਂ ਨਾ ਠੀਕ ਆ,
ਕੱਲ੍ਹ ਨੂੰ ਸ਼ੱਕਰ ਦਾ ਫਿਰ ਸ਼ੁਰੂ ਹੋਣਾ ਨਾ ਕੰਮ, ਕੱਲ੍ਹ ਨੂੰ ਕਲਾੜੀ ਦਾ। ਚਲੋ ਠੀਕ ਹੈ ਜੀ, ਬਾਕੀ ਹੁਣ ਕਰਦੇ ਹਾਂ ਅਸੀਂ ਬਰਗਰ ਇੰਜੋਏ।
ਤੁਸੀਂ ਵੀ ਆਪਣਾ
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਲਈ। ਸੋ ਗੁਰਦੁਆਰਾ ਸਾਹਿਬ ਲੱਗ ਚੁੱਕਿਆ ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਓਕੇ। ਹੁਣ ਤੈਨੂੰ ਪਤਾ ਹੀ ਹੋਣਾ ਕਾਹਦੇ ਆ ਇਹ।
ਓਕੇ ਚਾਚਾ, ਮਿਲਦੇ ਹਾਂ ਸਵੇਰੇ।
ਤੂੰ ਵੀ ਆਪਣਾ ਥੈਲਾ ਥੋਲਾ ਲਿਆਈ ਕੱਲ ਨੂੰ।
ਉਹ ਮੈਂ ਤਾਂ ਇੱਥੇ ਤੇ ਪਾਲੇ ਜਾਣੀ ਆ।
ਹਾਂ।
ਉਹ ਕੋਈ ਨਾ।
ਬਸ ਲੈ ਜਾ।